ਨਾ ਇਹ ਵਿਚਾਰ ਕਰਨ ਦੇ ਲਾਇਕ ਨੇ। ਸਭ ਕੁਝ ਪਤਾ ਇਹਨਾਂ ਕੰਜਰਾਂ ਨੂੰ, ਸਭ ਕੁਝ। ਇਹਦੇ ਨਾਲ ਵਿਚਾਰ ਕਰਨੀ ਚਾਹੀਦੀ ਹੈ ਜੀ, ਇਹ ਸਾਡੇ ਨਾਲ ਵਿਚਾਰ ਕਰੇ ਜੀ। ਕੋਈ ਵਿਚਾਰ ਨਹੀਂ, ਸਿਰਫ ਤੇ ਸਿਰਫ ਜੁੱਤੀਆਂ। ਸਿੰਘ ਬੈਠੇ ਨੇ, ਜ਼ਰੂਰ ਮਿਲਣਗੇ ਇਹਨੂੰ ਤੇ ਦੱਸਣਗੇ ਇਹਨੂੰ ਨੌਵੇਂ ਪਾਤਸ਼ਾਹ ਦਾ ਇਤਿਹਾਸ, ਦੱਸਣਗੇ ਇਹਨੂੰ ਵੀ ਕਿੱਦਾਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਜਾਣ ਬੁੱਝ ਕੇ ਭੜਕਾਇਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘਾਂ ਦੇ ਵੱਲੋਂ ਇੱਕ ਮੈਨੂੰ ਵੀਡੀਓ ਵਿਖਾਈ ਗਈ ਆ। ਇੱਕ ਧਰੁਵ ਰਾਠੀ ਨਾਂ ਦਾ ਕੋਈ ਯੂਟਿਊਬਰ ਆ, ਬਲੌਗਰ। ਇਹ ਬਲੌਗਰ ਜਿਹੜੇ ਬਾਹਲੇ ਤੇ ਆਪਾਂ ਦੇਖਦੇ ਹਾਂ ਵੀ ਜਿਨ੍ਹਾਂ ਦਾ ਕੰਮ ਆ ਸਿਰਫ ਵਿਊ ਲੈਣ ਵਾਸਤੇ ਗੰਦ ਪਾਉਣਾ, ਪਰ ਕੁਝ ਇਸ ਤਰ੍ਹਾਂ ਦੇ ਵੀ ਨੇ ਚਵਲ, ਜਿਨ੍ਹਾਂ ਨੇ ਹਮੇਸ਼ਾ ਵਿਵਾਦਤ ਗੱਲਾਂ ਕਰਨੀਆਂ, ਵਿਵਾਦ ਛੇੜਨਾ, ਤੇ ਇਹ ਉਹਨਾਂ ਲੋਕਾਂ ਦੇ ਵਿੱਚੋਂ ਆ ਜਿਹੜੇ ਅਹਿਸਾਨ ਫਰਾਮੋਸ਼ ਨੇ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਇਤਿਹਾਸ ਚੰਗੀ ਤਰ੍ਹਾਂ ਜਾਣਦੇ ਆ। ਧਰਮ ਦੀ ਰੱਖਿਆ ਲਈ, ਸਰਬੱਤ ਦੇ ਭਲੇ ਲਈ ਮਹਾਰਾਜ ਜੀ ਨੇ ਬਲੀਦਾਨ ਦਿੱਤਾ। ਇਸ ਧਰੁਵ ਰਾਠੀ ਦੇ ਵੱਲੋਂ ਜਿਹੜੀ AI ਤਕਨੀਕ ਦੇ ਨਾਲ ਇੱਕ ਵੀਡੀਓ ਬਣਾ ਕੇ ਜੋ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ, ਇਹਦੇ ਬਾਰੇ ਬਹੁਤ ਮੈਂ ਦੇਖ ਰਿਹਾ ਭੈਣ ਭਰਾ ਸਾਡੇ ਫੇਸਬੁੱਕ ਦੇ ਉੱਤੇ ਜਿਸ ਤਰੀਕੇ ਨਾਲ ਰਿਐਕਟ ਕਰ ਸਕਦੇ ਨੇ, ਕਰ ਰਹੇ ਨੇ। ਬਹੁਤਿਆਂ ਦਾ ਮੈਂ ਦੇਖਿਆ ਵੀ ਰਿਐਕਸ਼ਨ ਇਹ ਆ ਵੀ ਇਹੋ ਜਿਹੇ ਬੰਦਿਆਂ ਨੂੰ ਸਮਝਾਉਣਾ ਚਾਹੀਦਾ ਜੀ, ਇਹਦੇ ਨਾਲ ਵਿਚਾਰ ਕਰਨੀ ਚਾਹੀਦੀ ਹੈ ਜੀ, ਇਹ ਸਾਡੇ ਨਾਲ ਵਿਚਾਰ ਕਰੇ ਜੀ। ਕੋਈ ਵਿਚਾਰ ਨਹੀਂ, ਸਿਰਫ ਤੇ ਸਿਰਫ ਜੁੱਤੀਆਂ। ਭੁੰਜੇ ਬਹਾ ਕੇ ਸਿਰ 'ਚ ਛਿੱਤਰ ਮਾਰਨ ਦੀ ਲੋੜ ਇਹਨਾਂ ਲੋਕਾਂ ਦੇ। ਇਹਨਾਂ ਨਾਲ ਕੋਈ ਵਿਚਾਰ ਕਰਨ ਦੀ ਲੋੜ ਨਹੀਂ, ਨਾ ਇਹ ਵਿਚਾਰ ਕਰਨ ਦੇ ਲਾਇਕ ਨੇ। ਸਭ ਕੁਝ ਪਤਾ ਇਹਨਾਂ ਕੰਜਰਾਂ ਨੂੰ, ਸਭ ਕੁਝ, ਹਰ ਚੀਜ਼ ਦਾ ਇਹਨਾਂ ਨੂੰ ਪਤਾ ਵੀ ਸਿੱਖਾਂ ਦੀਆਂ ਭਾਵਨਾਵਾਂ ਕਿੱਦਾਂ ਭੜਕਣੀਆਂ, ਪਰ ਜਾਣ ਬੁੱਝ ਕੇ ਭੜਕਾਉਂਦੇ ਆ। ਤੇ ਇਹਨਾਂ ਨੂੰ ਅਸੀਂ ਵਿਚਾਰਾਂ ਕਰਨ ਬਹਿ ਜਾਂਦੇ ਆ। ਹਾਂ, ਬਹੁਤੇ ਸਾਡੇ ਬਹੁਤ ਸਿਆਣੇ ਇਦਾਂ ਦੇ ਵੀ ਉੱਠਣੇ ਨੇ, ਉੱਠਦੇ ਵੀ ਆ ਹਰ ਵਾਰੀ, ਜਿਹੜੇ ਮਾਫੀ ਦੇਣ ਤੁਰ ਪੈਂਦੇ ਆ। ਕੋਈ ਮਾਫੀ ਮੂਫੀ ਵਾਲੀ ਖੇਡ ਨਹੀਂ ਹੈ ਇਹਨਾਂ ਦੀ। ਇਹਨਾਂ ਦੀ ਖੇਡ ਇੱਕੋ ਹੀ ਆ ਵੀ ਇਹਨੂੰ ਭੁੰਜੇ ਬਹਾਇਆ ਹੋਵੇ ਤਾਂ ਸਿਰ 'ਚ ਇਹਨਾਂ ਦੇ 100 ਮਾਰੇ ਛਿੱਤਰ ਤੇ ਅੱਗੇ ਨੇ ਫਿਰ ਪੁੱਛੇ ਇਹਨਾਂ ਨੂੰ ਵੀ ਹੁਣ ਦੱਸੋ। ਇਸ ਕਰਕੇ ਆਪਾਂ ਆਪਣੀ ਜਿਹੜੀ ਜ਼ਮੀਰ ਮਰੀ ਇਹਨਾਂ ਨੂੰ ਜਗਾਈਏ ਤੇ ਬਹੁਤੇ ਸਿਆਣੇ ਬਣਨ ਦੀ ਲੋੜ ਨਹੀਂ ਹੁੰਦੀ। ਐਡੇ ਵੀ ਦਇਆਵਾਨ ਨਾ ਬਣੀ ਜਾਈਏ ਵੀ ਸਾਡੇ ਸਿਰ 'ਚ ਕੋਈ ਮੋਰੀਆਂ ਕਰੀ ਜਾਵੇ, ਸਾਡੇ ਕੋਈ ਸਿਰ 'ਚ ਛਿੱਤਰ ਮਾਰੀ ਜਾਵੇ ਤੇ ਸਿਰ ਨੀਵਾਂ ਕਰਕੇ ਛਿੱਤਰ ਖਾਈ ਜਾਈਏ। ਸੋ ਮਹਾਰਾਜ ਕਿਰਪਾ ਕਰੇ, ਪਤਾ ਲੱਗਾ ਇਹ ਵਿਦੇਸ਼ ਦੇ ਵਿੱਚ ਆ। ਆਸ ਕਰਦੇ ਆ ਕਿ ਮਹਾਰਾਜ ਦੀ ਕਿਰਪਾ ਸਦਕਾ ਦੇਸ਼ਾਂ ਵਿਦੇਸ਼ਾਂ 'ਚ ਬਹੁਤ ਜਾਗਦੀਆਂ ਜ਼ਮੀਰਾਂ ਵਾਲੇ ਹਜੇ ਸਿੱਖ ਬਈ ਦੱਸਣਗੇ ਇਹਨੂੰ ਵੀ ਕਿੱਦਾਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਜਾਣ ਬੁੱਝ ਕੇ ਭੜਕਾਇਆ ਜਾਂਦਾ। ਮਹਾਰਾਜ ਕਿਰਪਾ ਕਰੇ, ਸੇਵਾਵਾਂ ਲੈਣ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।